ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਮੋਗੇ ਜ਼ਿਲ੍ਹੇ ਦਾ ਪਿੰਡ ਆ ਪਿੰਡ ਚੂੜਚੱਕ। ਚੂੜਚੱਕ ਪਿੰਡ ਆ ਜਿਹੜਾ ਮਿੱਤਰੋ, ਜਦੋਂ ਤੁਸੀਂ ਮੋਗੇ ਤੋਂ ਜਗਰਾਉਂ ਵਾਲੀ ਸਾਈਡ ਨੂੰ ਦੂਰੀ ਤੈਅ ਕਰੋਗੇ ਤੇ ਜਦੋਂ ਤੁਸੀਂ ਲੰਘੋਗੇ ਮਿੱਤਰੋ 15, 20, 30, 20 ਕੁ ਕਿਲੋਮੀਟਰ ਦੀ ਦੂਰੀ ਤੈਅ ਕਰਨ ਤੋਂ ਬਾਅਦ, ਅਜੱਤਵਾਲ ਲੰਘਣ ਤੋਂ ਬਾਅਦ ਤਾਂ ਤੁਹਾਨੂੰ ਮਿੱਤਰੋ ਇੱਕ ਧੱਫੜ ਪਾਊ ਨਾਕਾ ਤਾਂ ਮਿਲਿਆ ਹੀ ਹੋਊਗਾ। ਤੁਹਾਡੇ ਕਦੇ ਨਾ ਕਦੇ ਜ਼ਰੂਰ ਧੱਫੜ ਪਏ ਹੋਣਗੇ, ਪੱਕੀ ਗੱਲ ਆ, ਮੇਰੇ ਦੋ ਵਾਰੀ ਪੈ ਗਏ ਇੱਥੇ, ਮੈਂ ਤਾਂ ਆਉਣਾ ਹੁੰਦਾ। ਤੇ ਇੱਥੇ ਮਿੱਤਰੋ ਤੁਹਾਨੂੰ ਚੂੜਚੱਕ ਨੂੰ ਕੱਟ ਮਿਲੂਗਾ, ਸਿੱਧੀ ਸੜਕ ਚੂੜਚੱਕ ਪਿੰਡ ਦੇ ਵਿੱਚ ਆਉਂਦੀ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ। ਇੱਕ ਗਾਂ ਵੇਚਣੀ ਆ ਬਾਈ ਹੁਣਾਂ ਨੇ, ਪਰ ਗਾਂ ਇਹ ਨਹੀਂ ਵੀ ਕਿਸੇ ਨੁਕਸ ਕਰਕੇ ਵੇਚਣੀ ਆ ਜਾਂ ਕੋਈ ਕਾਰਨ ਹੋਰ ਬਣ ਗਿਆ ਤਾਂ ਵੇਚਣੀ ਆ। ਇੱਧਰਲੇ ਪਾਸੇ ਦੀ ਕੈਮਰਾ ਮਾਰਦੀ ਕਰਾਂ ਦੀ ਬਾਈ ਦੀ ਲੱਤ ਨੂੰ ਆ। ਪਿਛਲੇ ਦਿਨੀ ਬਾਈ ਦਾ ਐਕਸੀਡੈਂਟ ਹੋ ਗਿਆ ਸੀ ਮਿੱਤਰੋ, ਇਸ ਕਰਕੇ ਫਿਰ ਬਾਈ ਤੋਂ ਹੁਣ ਮੰਨ ਲਓ 4-5 ਮਹੀਨੇ, 3-4 ਮਹੀਨੇ ਤਾਂ ਲੱਗ ਹੀ ਜਾਣੇ ਬਾਈ ਸੈੱਟ ਹੁੰਦੇ ਨੂੰ, ਹਨਾ। 4 ਮਹੀਨਿਆਂ ਦੇ ਵਿੱਚ ਮਸਾਂ ਬਾਈ ਸੈੱਟ ਹੋਊਗਾ। ਫਿਰ ਬਾਈ ਇਹਦਾ ਵੀ ਚੋਈ ਭਾਲੀ ਨਹੀਂ ਜਾਣੀ ਬਾਈ, ਦੁੱਧ ਚੰਗਾ ਦੇ ਦਿੰਦੀ ਆ। ਜਿਹੜੇ ਭਰਾ ਘਰੇ ਰੱਖਣ ਨੂੰ ਤਸੱਲੀ ਬਖਸ਼ ਵਾਲੀ ਗਾਂ ਭਾਲਦੇ ਆ, ਤੁਹਾਡੇ ਪੈਸੇ ਲਾਏ ਰਾਸ ਆ ਜਾਣਗੇ ਮਿੱਤਰੋ, ਇਹ ਵਾਅਦੇ ਨਾਲ ਕਹਿਣਾ, ਚੰਗਾ ਦੁੱਧ ਦੇ ਦਿੰਦੀ ਆ। ਕਰ ਦੇਣਾ ਗੱਲਬਾਤ, ਸਾਰੀ ਡਿਟੇਲ ਲੈ ਦੇਣਾ ਤੁਹਾਨੂੰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਠੀਕ ਠਾਕ ਆ ਬਾਈ।
ਸਿਹਤਾਂ ਤੇ ਪਰਿਵਾਰ?
ਹਾਂ, ਬਹੁਤ ਵਧੀਆ ਜੀ।
ਚੜ੍ਹਦੀ ਕਲਾ ਚ ਸਾਰੇ?
ਹਾਂਜੀ ਹਾਂਜੀ, ਵਧੀਆ ਵੀਰੇ, ਵਧੀਆ।
ਪਿੰਡ ਚੂੜਚੱਕ ਆ ਗਿਆ ਹਨਾ।
ਪਿੰਡ ਚੂੜ ਚੱਕ ਜੀ, ਹਾਂਜੀ।
ਮੀਂਹ ਕਿਵੇਂ ਆ ਇੱਧਰ ਤੁਹਾਡੇ?
ਮੀਂਹ ਬਹੁਤ ਜ਼ਿਆਦਾ ਹੈ ਜੀ।
ਨੁਕਸਾਨ ਹੀ ਆ ਨਾ?
ਹਾਂ, ਨੁਕਸਾਨ ਹੀ ਹੈ ਵੀਰੇ।
ਨੇੜੇ ਨੇੜੇ ਸਾਰੇ ਪਾਣੀ ਪਾਣੀ ਆ ਨਾ ਬਈ।
ਹਾਂਜੀ, ਬਹੁਤ ਪਾਣੀ ਹੈ ਜੀ, ਬਹੁਤ ਪਾਣੀ, ਹਾਂਜੀ।
ਅੱਛਾ, ਇਹ ਪਾਣੀ ਫਿਰ ਪਿੱਛੋਂ ਚੜ੍ਹ ਕੇ ਆ ਰਿਹਾ ਬਾਈ, ਕੀ ਕੀ ਗੱਲ?
ਹਾਂ, ਬਹੁਤ ਪਿੰਡਾਂ ਦੇ ਮੀਂਹ ਬੱਦਲ ਹੀ ਬਾਹਲਾ ਜੀ, ਪਿੱਛੋਂ ਤਾਂ ਕਿਹੜਾ ਬੱਦਲ ਹੀ ਜ਼ਿਆਦਾ ਪਈ ਜਾਂਦੇ।
ਮੀਂਹ ਪਈ ਜਾਂਦਾ, ਰੋਜ਼ ਹੀ ਪੈ ਜਾਂਦਾ ਹੋਊਗਾ।
ਹਾਂਜੀ ਹਾਂਜੀ, ਰੋਜ਼ ਵਾਂਗੂ ਪੈ ਜਾਂਦਾ ਵਾ।
ਮਾੜੀ ਗੱਲ ਆ ਰੱਬ ਹਨਾ।
ਹਾਂਜੀ ਹਾਂਜੀ।
ਰੱਬਾ ਬਾਈ ਤੇਰੇ ਅੱਗੇ ਬੇਨਤੀ ਆ ਵੀ ਇਹ ਕੰਮ ਹੁਣ ਬੰਦ ਕਰੀ ਮੇਰਾ ਭਰਾ ਬਣ ਕੇ, ਕਿਸਾਨਾਂ ਦਾ ਜ਼ਰੂਰ ਸੋਚੀ ਯਾਰ। ਬਾਕੀ ਤੂੰ ਕਰਨੀ ਤਾਂ ਵੈਸੇ ਸਾਡੇ ਹੱਥ ਵੱਸ ਤਾਂ ਕੁਝ ਨਹੀਂ। ਅੱਛਾ ਬਾਈ, ਪੈਰ ਤੇ ਕੀ ਗੱਲ ਬਣ ਗਈ?
ਮੇਰੇ ਯਾਰ ਐਕਸੀਡੈਂਟ ਹੋ ਗਿਆ ਮੋਟਰਸਾਈਕਲ ਤੇ।
ਅੱਛਾ, ਕੀ ਗੱਲ ਬਣ ਗਈ ਹੁਣ?
ਹਾਂਜੀ।
ਹੱਡੀ ਹੁੱਡੀ ਟੁੱਟ ਗਈ?
ਹਾਂ, ਉਂਗਲਾਂ ਕਰੈਕ ਹੋ ਗਈ, ਪੈਰ ਪਾਟ ਗਏ ਸੀ।
ਪੈਰ ਪਾਟ ਗਏ, ਉਂਗਲਾਂ ਕਰੇ, ਰੇੜੀ ਰੂੜੀ ਵੱਜ ਗਈ?
ਹਾਂ ਹਾਂਜੀ ਹਾਂਜੀ, ਮੋਟਰਸਾਈਕਲ ਦੀ ਰੇਹੜੀ ਵੱਜ ਗਈ।
ਤਿੰਨਾਂ ਪਹੀਆਂ ਵਾਲੀ ਜਿਹੜੀ।
ਹਾਂਜੀ ਹਾਂਜੀ।
ਅੱਛਾ ਯਾਰ ਬਾਈ, ਚਲੋ ਕਦੋਂ ਦੀ ਗੱਲ ਆ ਬਾਈ ਇਹ?
ਇਹ ਹੋ ਗਿਆ ਵੀ 15 ਕੁ ਦਿਨ ਹੋ ਗਏ ਜੀ।
ਅੱਛਾ, ਹੁਣ ਠੀਕ ਹੈ ਬਈ, ਦਰਦ ਦੁਰਦ ਰੁਕਿਆ, ਸਕੰਜੇ ਦੇ ਨਾਲ ਤੁਰ ਲੈਂਦੇ ਹਨਾ।
ਹਾਂ, ਦਰਦ ਠੀਕ ਹੈ। ਹਾਂਜੀ ਹਾਂਜੀ।
ਠੀਕ ਹੈ। ਅੱਛਾ ਬਈ, ਗਾਂ ਵੇਚਣੀ ਫਿਰ ਇੱਕ ਹੈ, ਇਹ ਮਜਬੂਰੀ ਕਰਕੇ ਕਿ?
ਹਾਂਜੀ। ਮਜਬੂਰੀ ਕਰਕੇ ਵੇਚਣ ਲੱਗੇ, ਤੁਹਾਨੂੰ ਪਤਾ ਹੁਣ ਸਾਂਭ ਸੰਭਾਲ ਨਹੀਂ ਹੋਣੀ।
ਸਹੀ ਹੈ ਬਾਈ। ਅੱਛਾ, ਦਿਨ ਕਿੰਨੇ ਪਏ ਬਾਈ ਇਹਦੇ ਹਜੇ?
ਦਿਨ ਇਹ ਪੰਜ ਚਾਰ ਲੈ ਜੂ ਜੀ।
5-4 ਲੈ ਜੀ।
ਹਾਂਜੀ।
ਅੱਛਾ ਬਾਈ, ਕਿੰਨਾ ਦੁੱਧ ਆਪਾਂ ਚੋ ਲੈਂਦੇ ਰਹੇ ਐਨ ਕੰਡੇ ਵਾਲਾ?
ਦੁੱਧ ਇਹਦਾ ਜੀ ਕੰਡੇ ਵਾਲਾ 22 ਕਿਲੋ ਹੀ ਚੋਇਆ ਵਾ।
22 ਕਿਲੋ ਦੁੱਧ ਆਪਾਂ ਕੰਡੇ ਵਾਲਾ ਚੋਇਆ ਹੋਇਆ।
ਹਾਂਜੀ ਹਾਂਜੀ, ਤੇ ਹਾਂ, 20 ਕਿਲੋ ਮੰਨ ਕੇ ਚੱਲੋ ਤੁਸੀਂ, ਪਸ਼ੂ ਜਾਨ ਸਾਰ ਉਪਰਾ ਵੀ ਕਰ ਜਾਂਦਾ।
ਸੂਆ ਇਹਨੇ ਐਤਕੀ? ਠੀਕ ਹੈ, ਸੂਆ ਐਤਕੀ ਇਹਨੇ ਕਿੰਨਵਾਂ ਸੂਣਾ ਵਾ?
ਇਹ ਤੀਜੇ ਸੂਏ ਸੂਣਾ ਵੀਰੇ।
ਤੀਜੇ ਸੂਏ ਸੂਣਾ।
ਹਾਂਜੀ।
ਕਿਆ ਬਾਤ ਆ। ਅੱਛਾ ਬਾਈ, ਜੇ ਕੋਈ ਘਰੇ ਰੱਖਣ ਵਾਲਾ ਭੈਣ ਭਰਾ ਲਿਆ ਜਾਵੇ, ਲਾਂਭਾ ਤਾਂ ਨਹੀਂ?
ਹਾਂ, ਕੋਈ ਲਾਂਭਾ ਨਹੀਂ, ਗਾਰੰਟੀ ਵਾਲੀ ਹੈ ਜੀ।
ਮੈਂ ਤਸੱਲੀ ਵਾਲੀ ਆ। ਠੀਕ ਹੈ ਬਾਈ।
ਹਾਂਜੀ ਹਾਂਜੀ, ਘਰ ਦੀ ਪਾਲੀ ਹੋਈ ਵਹਿੜ ਹੈ ਜੀ।
ਅੱਛਾ, ਘਰ ਦੀ ਵੱਛੀ ਤਿਆਰ ਕੀਤੀ, ਤਿਆਰ ਕਰ।
ਹਾਂਜੀ ਹਾਂਜੀ।
ਅੱਛਾ ਬਾਈ, ਇਹਦਾ ਹੁਣ ਆਪਾਂ ਵੇਚਣੀ ਆ, ਰੇਟ ਮਾਲਕ ਤੋਂ ਕੀ ਤੈਅ ਕੀਤਾ?
ਰੇਟ ਇਹਦਾ ਜੀ 65000 ਰੁਪਈਆ ਜੀ।
ਥੋੜਾ ਬਹੁਤਾ ਹੀ ਹੁਣ ਮਾਨਤਾ।
ਮਾਨ ਤਾਨ ਵਾਲੀ ਗੱਲ ਹੀ ਆ, ਵਿੱਚੋਂ ਯਾਨੀ ਕਿ ਖਿੱਚ ਕੇ ਰੱਖਿਆ ਰੇਟ।
ਹਾਂ, ਹੁਣ ਬਾਈ ਇਹ ਗੱਲ ਆ, ਪਹਿਲਾਂ ਦੱਸ ਦਵਾਂ ਭਰਾਵਾਂ ਨੂੰ, ਕਿਉਂਕਿ ਬਾਈ ਹੁਣੀ ਪਹਿਲਾਂ 75 80 ਮੰਗਦੇ ਸੀਗੇ, ਆਪਾਂ ਲੈਣ ਦੇਣ ਵਾਲੀ ਗੱਲ ਨੇੜੇ ਜੇ ਕਰਾਈ।
ਹਾਂ
ਤੁਹਾਨੂੰ ਪਤਾ ਹੀ ਆ ਵੀ ਆਪਾਂ ਇਹ ਕੰਮ ਸ਼ੁਰੂ ਤੋਂ ਆ, ਅਗਲੇ ਨੂੰ ਸਮਝਾ ਕੇ ਵੀਡੀਓ ਬਣਾਈ ਦੀ ਆ। ਤੇ ਬਾਈ ਹੁਣ ਤੁਸੀਂ ਨਾ ਫਿਰ ਕਸਾਈ ਕਰਿਆ ਕਰੋ।
ਹਾਂ
ਕਈ ਮੈਨੂੰ ਲਾਂਭੇ ਦਿੰਦੇ ਆ, ਸਾਬੇ ਤੂੰ ਵੀ ਰੇਟ ਘਟਾ ਦਿੰਨਾ, ਬਾਅਦ ਚ ਲੋਕ ਵੀ ਰੇਟ ਘਟਾਉਂਦੇ ਆ। ਫਿਰ ਇਹ ਕੰਮ ਨਾ ਕਰਿਆ ਕਰੋ, ਕਿਉਂਕਿ ਜਿੰਨੇ ਪੱਠੇ ਪਾਏ ਆ ਹੁਣ, ਕਿਉਂਕਿ ਬਾਈ ਦੀ ਮਜਬੂਰੀ ਦਾ ਜੇ ਆਪਾਂ ਵੀ ਫਾਇਦਾ ਉਠਾ ਲਈਏ ਫਿਰ ਮਾੜੀ ਗੱਲ ਆ ਯਾਰ, ਹਨਾ। ਦੁੱਧ ਤਾਂ ਕਰਮਾਂ ਦਾ ਹੁੰਦਾ, ਪਰ ਜੇ ਆਪਾਂ ਇਹ ਸੋਚੀਏ ਵੀ ਇਹਦੀ ਫਾਇਦਾ ਖੱਟ ਕੇ ਹੁਣ ਆਪਾਂ ਕਮਾਈ ਕਰ ਲਈਏ, ਨਹੀਂ ਬਾਈ ਮਾੜੀ ਗੱਲ ਆ। ਤੁਸੀਂ ਵੀ 10,000 ਰੁਪਏ ਜੇਬ 'ਚ ਪਾ ਜਾਓਗੇ, ਕਮਾਈ ਕਰ ਜਾਓਗੇ, ਘੱਟ ਨਾਲ ਇਹਨੂੰ ਕੋਈ ਫਰਕ ਵੀ ਨਹੀਂ, ਇਹ ਵੀ ਨਹੀਂ ਗੱਲ ਪੈਣਾ। ਪਰ ਉੱਤੇ ਨੀਲੀ ਛੱਤ ਵਾਲਾ ਵੇਖਦਾ ਜਿਹੜਾ, ਉਹਨੇ ਨਾਰਾਜ਼ ਹੋ ਜਾਣਾ ਮਿੱਤਰੋ। ਜਿੰਨੇ ਆਪਾਂ ਨੂੰ ਤੋਰਿਆ ਹੋਇਆ, ਉਹਦੇ ਤੋਂ ਡਰ ਕੇ ਹਮੇਸ਼ਾ ਇੱਕ ਇੱਕ ਕਦਮ ਪੱਟਿਆ ਕਰੋ। ਪਤਾ ਨਹੀਂ ਉਹਨੇ ਕਿਹੜੀ ਘੜੀ ਦੇ ਵਿੱਚ ਕਿਹੜੇ ਵਕਤ ਤੇ ਖਿਲਾਰ ਦੇਣਾ। ਮੈਂ ਵਾਹਿਗੁਰੂ ਅੱਗੇ ਦੁਆ ਕਰੂੰਗਾ ਵੀ ਬਾਈ ਜਲਦੀ ਤੋਂ ਭਰਾਵਾ ਤੰਦਰੁਸਤੀ ਕਰੀ। ਮੈਨੂੰ ਪਤਾ ਵੀ ਲੱਤਾਂ ਦੀ ਕੀ ਅਹਿਮੀਅਤ ਹੈ, ਮੈਨੂੰ ਪਤਾ ਵੀ ਅੰਗਾਂ ਦੀ ਕੀ ਅਹਿਮੀਅਤ ਹੈ। ਜਿਹਦੇ ਕੋਲ ਹੈਗੀ ਉਹਨੇ ਨਹੀਂ ਕਦਰ ਕਰਨੀ, ਪਰ ਮੈਂ ਇਹ ਚੀਜ਼ ਨੂੰ ਭਲੀ ਭਾਂਤ ਜਾਣਦਾ ਵਾਂ। ਵੀਰੇ ਆਪਣਾ ਨੰਬਰ ਕਿਹੜਾ ਜੇ ਗੱਲਬਾਤ?
ਹੁਣ 98765 61648।
ਜੀ। 98765 61648, 98765 61648, ਇਸ ਨੰਬਰ ਤੇ ਕਰ ਲਓ ਮਿੱਤਰੋ ਤੁਸੀਂ ਬਾਈ ਹੁਣਾਂ ਨਾਲ ਰਾਬਤਾ ਕਾਇਮ।
61648। ਹਾਂਜੀ, ਕੰਟੈਕਟ ਨੰਬਰ 48।
ਤੀਜਾ ਸੂਆ ਗਾਂ ਸੂੰਦੀ ਆ, 20 ਕਿਲੋ ਦੁੱਧ ਐਨ ਪੱਕਾ ਦੇ ਦਿੰਦੀ ਆ। ਰੇਟ 65,000 ਰੁਪਈਆ ਵਾ, ਵਿੱਚੋਂ ਛੋਟ ਛੱਪਾ ਹੋਊਗਾ, ਉਹ ਤੁਹਾਡੇ ਤੇ ਡਿਪੈਂਡ ਆ ਕਿੰਨਾ ਕਰਦਾ ਬਾਈ, ਬਾਈ ਤੇ ਡਿਪੈਂਡ ਆ। ਹੁਣ ਹਜੇ 5-4 ਦਿਨ ਤਾਂ ਲੈ ਜੂਗੇ।
ਹਾਂ, ਪੰਜਾਂ ਚੌਂ ਦਿਨਾਂ ਦੀ ਕੱਚੀ ਹੈ।
ਹਾਂ, ਪੰਜਾਂ ਚੌਹਾਂ ਦਿਨਾਂ ਦੀ ਕੱਚੀ ਆ, ਸੀਲ ਠੰਡੀ ਰੱਜ ਕੇ ਆ ਮਿੱਤਰੋ। ਦਰਮਿਆਨੇ ਕੱਦ ਦੇ ਵਿੱਚ ਜਰਸੀ ਦਾ ਅੰਗ ਜਿਹਾ ਪੈਂਦਾ ਵਾ, ਮੰਨ ਲਓ ਜਿਹੜੀ ਅੰਗ ਲੱਗੇ ਆਰ ਲੱਗੇ, ਬਾਡੀ ਸਟਰਕਚਰ ਲੱਗਾ, ਉਹ ਜਰਸੀ ਵਾਲਾ ਲੱਗਾ ਹੋਇਆ, ਮੂੰਹ HF ਵਾਲਾ ਵਾ। ਬਾਕੀ ਗੱਲਬਾਤ ਤੁਸੀਂ ਬਾਈ ਨਾਲ ਨੰਬਰ ਤੇ ਕਰ ਲਿਆ ਜੇ, ਨੰਬਰ ਸਕਰੀਨ ਦੇ ਉੱਤੇ ਆ। ਧੰਨਵਾਦ ਮਿੱਤਰੋ, ਪਿੰਡ ਚੂੜਚੱਕ।